ਇਹਨਾਂ ਨਾਲ ਤੇ ਹੁਣ ਕਈ ਦਿਨਾਂ ਤੋਂ ਇਹ ਥੋੜ੍ਹਾ ਜਿਹਾ ਪਰੇਸ਼ਾਨ ਜਿਹਾ ਦਿਖਾਈ ਦਿੰਦਾ ਸੀ, ਚੁੱਪ ਚੁੱਪ ਜਿਹਾ ਰਹਿੰਦਾ ਸੀ। ਉੱਦਾਂ ਤਾਂ ਮੈਨੂੰ ਕੱਲ੍ਹ ਸੁਬਾਹ ਵੀ ਮਿਲਿਆ ਸੀ ਇਹ, ਤੇ ਉਦੋਂ ਹੀ ਮੈਨੂੰ ਬੁਲਾ ਕੇ ਗਿਆ। ਬੜਾ ਸਾਊ ਸੁਭਾਅ ਦਾ ਬੰਦਾ ਸੀ, ਪਰ ਥੋੜ੍ਹਾ ਜਿਹਾ ਕਰਜ਼ੇ ਦਾ ਕਰਕੇ ਪਰੇਸ਼ਾਨ ਸੀਗਾ। ਇੱਕ ਤਾਂ ਫਸਲ ਮਾਰੀ ਗਈ ਜੀ, ਮੂੰਗੀ ਬੀਜੀ ਸੀ, ਮੂੰਗੀ ਹੋਈ ਨਹੀਂ, ਉਹ ਸੁੰਡੀ ਸਾਂਡੀ ਖਾ ਗਈ। ਅਤੇ ਉਸ ਤੋਂ ਬਾਅਦ ਫਿਰ ਕਾਫੀ ਚਿਰ ਤੋਂ ਐਂ ਸੀਗਾ ਮੈਂ ਪੈਸਾ ਐਂ ਮਤਲਬ ਚੁੱਪ ਚੁੱਪ ਜੇ, ਨਾ ਤਾਂ ਘਰਦਿਆਂ ਨੂੰ ਕੁਛ ਦੱਸਦਾ ਸੀ ਨਾ ਆਪ। ਅਤੇ ਕੱਲ੍ਹ ਇਹ ਸੁਬਾਹ ਸਪਰੇਅ ਕਰਨ ਗਿਆ, ਮੈਂ ਉਦੋਂ ਵੀ ਦੇਖਿਆ ਦੋਨੇ ਪਿਓ ਪੁੱਤ ਗਏ, ਛੋਟਾ ਜਿਹਾ ਬੱਚਾ ਇਹਦਾ ਤੇਰ੍ਹਾਂ ਕੁ ਸਾਲ ਦਾ। ਅਤੇ ਉਹ ਆ ਸਪਰੇਅ ਕਰਕੇ ਆ ਕੇ ਅਤੇ ਬਸ ਘਰੇ ਆ ਕੇ ਪੱਠੇ ਵੀ ਕੁਤਰੇ ਆ, ਪਸ਼ੂਆਂ ਨੂੰ ਪਾਏ। ਉਦੋਂ ਮੁੜ ਕੇ ਕਹਿੰਦਾ ਵੀ ਮੈਂ ਆਖੇ ਆਪਣਾ ਮੈਂ ਲੈਟਰਿੰਗ ਜਾ ਆਇਆ ਮੈਂ ਕਹਿੰਦਾ, ਅਤੇ ਚਾਹ ਬਣਾ ਲਓ ਅਖੇ। ਅਤੇ ਬਸ ਲੈਟਰਿੰਗ ਦੇ ਵਿੱਚੋਂ ਜਦੋਂ ਅੰਦਰੋਂ।
ਆ ਕੀ ਤੁਹਾਡਾ ਜੀ?
ਮਨਪ੍ਰੀਤ ਸਿੰਘ ਜੀ।
ਇਹ ਕੀ ਕਹਿਣਾ ਚਾਹੋਗੇ ਜਿਹੜਾ ਪਿੰਡ 'ਚ ਅੱਜ ਹੋਇਆ ਹੈ?
ਇਹ ਜੀ ਸਾਡੇ ਪਿੰਡ ਦਾ ਸੁਖਵਿੰਦਰ ਸਿੰਘ ਸੀਗਾ, ਉਮਰ ਤਕਰੀਬਨ ਚਾਲੀ ਕੁ ਸਾਲ ਸੀਗੀ। ਇਹ ਕਰਜ਼ਾ ਜ਼ਿਆਦਾ ਹੋਣ ਕਰਕੇ, ਉਹਦੇ ਕਰਕੇ ਲੋਡ ਦੇ ਵਿੱਚ ਸੀ, ਪਰੇਸ਼ਾਨੀ ਦੇ ਵਿੱਚ ਸੀਗਾ ਤੇ ਕੱਲ ਇਹਨੇ ਜ਼ਹਿਰੀਲੀ ਚੀਜ਼ ਨਿਗਲ ਲਈ, ਉਹਦੇ ਕਰਕੇ ਉਹਨਾਂ ਦੀ ਮੌਤ ਹੋ ਗਈ ਹੈ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਦੇ ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਇਹਦੇ ਕਰਜ਼ੇ ਨੂੰ ਮਾਫ ਕੀਤਾ ਜਾਵੇ ਜੀ।
ਕਿੰਨੀ ਕੁ ਜ਼ਮੀਨ ਸੀ ਔਰ ਕਿੰਨਾ ਕੁ ਕਰਜ਼ਾ ਸੀ?
ਜ਼ਮੀਨ ਇਹਦੇ ਕੋਲੇ ਜੀ ਕੋਈ ਤਕਰੀਬਨ ਢਾਈ ਤਿੰਨ ਕਿੱਲੇ ਜ਼ਮੀਨ ਹੈ ਜੀ ਤੇ ਕਰਜ਼ਾ ਦਸ ਬਾਰਾਂ ਲੱਖ ਰੁਪਈਆ ਹੈ। ਫਸਲ ਵੀ ਦੋ ਤਿੰਨ ਵਾਰੀ ਇਹਦੀ ਮਰ ਗਈ ਜੀ, ਇਹਦੇ ਕਰਕੇ ਪਰੇਸ਼ਾਨ ਕਾਫੀ।
ਹਾਂਜੀ, ਕੀ ਮਾਮਲਾ ਕੀ ਵੀਰ ਜੀ ਇਹ?
ਸਾਨੂੰ ਇੱਕ ਇਤਲਾਹ ਮਿਲੀ ਸੀਗੀ ਅੱਜ ਜੀ ਥਾਣੇ ਜੀ ਵੀ ਜਿਹੜਾ ਸੁਖਵਿੰਦਰ ਸਿੰਘ ਨਾਮ ਦਾ ਵਿਅਕਤੀ, ਸਾਡਾ ਮੇਜਰ ਸਿੰਘ, ਜਿਹੜਾ ਕੋਈ ਜ਼ਹਿਰੀਲੀ ਚੀਜ਼ ਪੀ ਕੇ ਖਾਣ ਕਰਕੇ ਜਾਂ ਕੋਈ ਦਾ ਇੱਥੇ ਡੈੱਡ ਬੋਡੀ ਦੀ ਹੈਗੀ ਆ, ਕਾਰਵਾਈ ਕੀਤੀ ਜਾਵੇ। ਜਿਹਦੇ ਅਸੀਂ ਹਸਪਤਾਲ ਸਿਵਲ ਹਸਪਤਾਲ ਗਿੱਦੜਬਾਹਾ ਪੁੱਜੇ ਜੀ। ਇੱਥੇ ਦਾ ਭਾਈ ਤੇਜਵਿੰਦਰ ਸਿੰਘ ਅਤੇ ਜਿਹੜਾ ਮ੍ਰਿਤਕ ਇਹਦਾ ਬੇਟਾ ਬਲਜੀਤ ਸਿੰਘ ਸਾਨੂੰ ਮਿਲੇ ਜੀ। ਉਹਨਾਂ ਸਾਨੂੰ ਬਿਆਨ ਲਿਖਾਇਆ ਕਿ ਇਹਦਾ ਫਸਲ ਪਹਿਲਾਂ ਕਈ ਵਾਰ ਖਰਾਬ ਹੋ ਗਈ ਸੀਗੀ ਅਤੇ ਮਤਲਬ ਕਰਜ਼ਾਈ ਹੋ ਗਿਆ ਸੀ ਉਸ ਕਰਕੇ ਅਤੇ ਡਿਪਰੈਸ਼ਨ 'ਚ ਰਹਿੰਦਾ ਸੀਗਾ, ਜਿਹਨੇ ਕੱਲ੍ਹ ਕੋਈ ਜ਼ਹਿਰੀਲੀ ਚੀਜ਼ ਪੀ ਖਾ ਕੇ ਜਿਹੜੀ ਆਪਣੀ ਜ਼ਿਮੀਂਦਾਰਾ ਖਤਮ ਕਰ ਲਈ।
ਕੀ ਕਾਰਵਾਈ ਕਰ ਰਹੇ ਹੋ?
ਕਾਰਵਾਈ ਇੱਕ ਸੌ ਚੁਹੱਤਰ ਸੀ ਆਰ ਪੀ ਕਰਤੀ, ਉਹਨੂੰ ਕਿਸੇ ਖਿਲਾਫ ਕੋਈ ਕਾਰਵਾਈ ਨਹੀਂ ਕਰਾਉਣੀ ਚਾਹੁੰਦੇ, ਉਹ ਕਰਜ਼ਾਈ ਸੀਗਾ ਜੀ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, ਅਠਾਨਵੇਂ ਸੱਤ ਸੌ ਇੱਕੀ ਅਠਾਹਠ ਪੰਜ ਸੌ ਤ੍ਰਿਆਨਵੇਂ।